SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਬਿਕਰਮ ਮਜੀਠੀਆ ਹੋਰਾਂ ਦੀ ਗੱਲ ਕਰਦੇ ਹਾਂ ਜੀ। 14 ਦਿਨਾਂ ਦੇ ਲਈ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਉਹਨਾਂ ਨੂੰ।
ਬਿਲਕੁਲ ਜੀ ਬਿਲਕੁਲ, bikramsinghmajithia ਹੋਰਾਂ ਨੂੰ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਲੰਘੇ ਕੱਲ ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ੀ ਸੀ ਤੇ ਉੱਥੇ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦੇ ਸਬੰਧ ਦੇ ਵਿੱਚ ਜਿਹੜੀ 25 ਜੂਨ ਨੂੰ ਵਿਜੀਲੈਂਸ ਦੇ ਵੱਲੋਂ ਮਜੀਠੀਆ ਨੂੰ ਘਰੋਂ ਗ੍ਰਿਫਤਾਰ ਕਰਕੇ ਤੇ FIR ਦਰਜ ਕੀਤੀ ਗਈ ਸੀ, ਉਹਦੇ ਵਿੱਚ 11 ਦਿਨ ਤੋਂ ਪੁਲਿਸ ਰਿਮਾਂਡ ਦੇ ਉੱਤੇ ਮਜੀਠੀਆ ਹੋਰੀ ਚੱਲ ਰਹੇ ਸੀਗੇ ਤੇ ਇਹਨਾਂ ਨੂੰ ਮੁੜ ਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਤੇ ਮਜੀਠੀਆ ਦੀ ਪੇਸ਼ੀ ਦੇ ਮੌਕੇ ਸੈਂਕੜੇ ਪੁਲਿਸ ਅਧਿਕਾਰੀ ਤੇ ਮੁਲਾਜ਼ਮਾਂ ਦੇ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਤੇ ਅਦਾਲਤੀ ਕੰਪਲੈਕਸ ਦੀ ਘੇਰਾਬੰਦੀ ਕੀਤੀ ਗਈ ਸੀ। ਪੱਤਰਕਾਰਾਂ ਦੇ ਵਿੱਚੋਂ ਵੀ ਕਿਸੇ ਨੂੰ ਅਦਾਲਤ ਦੇ ਕੋਲੇ ਜਾਣ ਦੀ ਇਜਾਜ਼ਤ ਨਹੀਂ ਸੀ ਤੇ ਅਦਾਲਤ ਦੇ ਵਿੱਚ ਜਦੋਂ ਮਜੀਠੀਆ ਨੂੰ ਗੱਡੀਆਂ ਦਾ ਕਾਫਲਾ ਲੈ ਕੇ ਆਇਆ ਤਾਂ ਪਿਛਲੀਆਂ ਪੇਸ਼ੀਆਂ ਦੇ ਵਾਂਗੂ ਮੀਡੀਆ ਦੂਰ ਰੱਖਿਆ ਗਿਆ। ਗਨੀਵ ਕੌਰ ਮਜੀਠੀਆ ਵੀ ਅਦਾਲਤ ਦੇ ਵਿੱਚ ਮੌਜੂਦ ਸੀ ਤੇ ਵਿਜੀਲੈਂਸ ਦੇ ਵੱਲੋਂ ਹੋਰ ਰਿਮਾਂਡ ਦੀ ਮੰਗ ਨਹੀਂ ਕੀਤੀ ਗਈ। ਯਾਨੀ ਕਿ ਵਿਜੀਲੈਂਸ ਨੇ ਇਹ ਨਹੀਂ ਗੱਲ ਕਹੀ ਕਿ ਭਾਈ ਸਾਨੂੰ ਹੋਰ ਰਿਮਾਂਡ ਚਾਹੀਦਾ, ਜਿਹਦੇ ਕਰਕੇ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਨਾਭਾ ਦੀ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਨੂੰ ਭੇਜ ਦਿੱਤਾ ਗਿਆ। ਦੂਜੀ ਗੱਲ ਇਹ ਹੈ ਵੀ ਹੁਣ ਇਹਨਾਂ 14 ਦਿਨਾਂ ਦੇ ਵਿੱਚ ਉਹ ਜ਼ਮਾਨਤ ਦੇ ਉੱਤੇ ਬਾਹਰ ਆਉਂਦੇ ਆ ਜਾਂ ਜਦੋਂ ਇੱਕ ਵਾਰੀ ਫੇਰ ਸੁਣਵਾਈ ਹੋਈ ਉਦੋਂ ਇਹ ਦਿਨ ਵੱਧ ਜਾਂਦੇ ਆ, ਇਹ ਹੁਣ ਵਕਤ ਬਿਆਨ ਕਰੂਗਾ। ਪਰ ਲੰਘੇ ਕੱਲ ਦੋਵਾਂ ਧਿਰਾਂ ਦੇ ਵਕੀਲਾਂ ਦੇ ਵੱਲੋਂ ਮੀਡੀਆ ਦੇ ਵਿੱਚ ਗੱਲਬਾਤ ਕੀਤੀ ਗਈ ਹੈ। ਜਿਹੜੀ ਸਰਕਾਰੀ ਧਿਰ ਆ ਉਹਨੇ ਇਹ ਗੱਲ ਕਹੀ ਹੈ ਵੀ 2 ਵਾਰ ਰਿਮਾਂਡ ਲਿਆ ਗਿਆ ਸੀ, ਹੁਣ 3 ਦਿਨ ਦਾ ਰਿਮਾਂਡ ਨਿਯਮਾਂ ਮੁਤਾਬਕ ਹੋਰ ਲਿਆ ਜਾ ਸਕਦਾ ਸੀ, ਪਰ ਜੇਲ੍ਹ ਭੇਜ ਦਿੱਤਾ ਗਿਆ ਮਜੀਠੀਆ ਨੂੰ। ਜੇ ਮੰਨ ਲਓ ਵਿਜੀਲੈਂਸ ਨੂੰ, ਜਾਂਚ ਏਜੰਸੀ ਨੂੰ ਲੋੜ ਪਈ ਤਾਂ ਉਹ ਅਦਾਲਤ ਦੇ ਵਿੱਚ ਐਪਲੀਕੇਸ਼ਨ ਦੇ ਕੇ 3 ਦਿਨ ਦੇ ਲਈ ਫਿਰ ਰਿਮਾਂਡ ਦੇ ਉੱਤੇ ਬਾਹਰ ਲਿਆ ਸਕਦੇ ਆ, ਜੇ ਨਾ ਲੋੜ ਪਈ ਤਾਂ ਨਹੀਂ ਵੀ। ਦੂਜੇ ਪਾਸੇ ਮਜੀਠੀਆ ਦੇ ਵਕੀਲ ਨੇ ਇਹ ਗੱਲ ਕਹੀ ਆ, ਅਰਸ਼ਦੀਪ ਕਲੇਰ ਹੋਰਾਂ ਨੇ, ਜਿਹੜਾ ਬੁਲਾਰਾ ਅਕਾਲੀ ਦਲ ਦਾ, ਉਹਨੇ ਇਹ ਗੱਲ ਕਹੀ ਆ ਕਿ ਦੇਖੋ ਇੱਕ ਪਾਸੇ ਇਹ ਗੱਲ ਕਹਿੰਦੀ ਪੁਲਿਸ ਵਿਜੀਲੈਂਸ ਕਿ ਭਾਈ ਸਾਨੂੰ ਜਾਂਚ ਪੜਤਾਲ ਦੇ ਵਿੱਚ ਮਜੀਠੀਆ ਸਹਿਯੋਗ ਨਹੀਂ ਦੇ ਰਹੇ, ਜੇ ਸਹਿਯੋਗ ਨਹੀਂ ਦੇ ਰਹੇ ਤੇ ਫੇਰ ਭਾਈ ਹੁਣ ਰਿਮਾਂਡ ਕਿਉਂ ਨਹੀਂ ਮੰਗਿਆ ਗਿਆ, ਰਿਮਾਂਡ ਹੋਰ ਮੰਗ ਲੈਣਾ ਸੀ। ਤੁਸੀਂ ਇੱਕ ਪਾਸੇ ਕਹਿੰਦੇ ਸਹਿਯੋਗ ਨਹੀਂ ਦਿੰਦੇ, ਦੂਜੇ ਪਾਸੇ ਕਹਿੰਦੇ ਵੀ ਗੱਲਬਾਤ ਪੂਰੀ ਹੋ ਗਈ ਆ, ਹੁਣ ਰਿਮਾਂਡ ਦੀ ਜ਼ਰੂਰਤ ਨਹੀਂ ਗੀ, ਜੋ ਜਾਂਚ ਪੜਤਾਲ ਕਰਨੀ ਸੀ ਉਹ ਪੂਰੀ ਆ। ਉਹ ਕਹਿੰਦੇ ਵੀ ਉਹਨਾਂ ਨੂੰ ਕੁਛ ਨਹੀਂ ਲੱਭਿਆ, ਨਾ ਦਿੱਲੀ ਵਾਲੀ ਪ੍ਰਾਪਰਟੀ ਚੋਂ, ਨਾ ਸ਼ਿਮਲੇ ਦੇ ਵਿੱਚੋਂ, ਨਾ ਕਿਤੋਂ ਹੋਰ। ਇਹ ਸਿਰਫ ਗੱਲਾਂ ਦਾ ਕੜਾਹ ਬਣਾਉਂਦੇ ਆ। ਤੇ ਉਹਨਾਂ ਨੇ ਕਿਹਾ ਜੀ ਕਿ ਹੁਣ ਇਸੇ ਕਰਕੇ ਇਹ 14 ਦਿਨ ਦੇ ਲਈ ਅਦਾਲਤ ਦੇ ਵੱਲੋਂ ਰਿਮਾਂਡ ਦੇ ਉੱਤੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤੇ ਗਏ ਆ। ਅਗਲੀ ਗੱਲ ਇਹ ਆ ਬਈ ਮੇਰਾ ਖਿਆਲ ਆ ਵੀ ਹੁਣ ਉਹ ਗੱਲ ਤਾਂ ਖਤਮ ਹੋ ਗਈ ਆ ਜਿਹਦੇ ਵਿੱਚ ਇਹਨਾਂ ਨੇ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ ਕਿ ਭਾਈ ਸਾਡਾ ਰਿਮਾਂਡ ਰੱਦ ਕੀਤਾ ਜਾਵੇ, ਕਿਉਂਕਿ ਰਿਮਾਂਡ ਤਾਂ ਹੁਣ ਹੈ ਹੀ ਨਹੀਂ, ਰਿਮਾਂਡ ਤਾਂ ਖਤਮ ਹੋ ਗਿਆ। ਹੁਣ ਵੇਖਦੇ ਅਗਲੀਆਂ ਗੱਲਾਂ ਬਾਤਾਂ ਕੀ ਹੁੰਦੀਆਂ। 19 ਜੁਲਾਈ ਨੂੰ ਇਸ ਮਾਮਲੇ ਦੀ ਮੁੜ ਕੇ ਮੋਹਾਲੀ ਅਦਾਲਤ ਦੇ ਵਿੱਚ ਸੁਣਵਾਈ ਹੋਣੀ ਆ, ਉਦੋਂ ਤੱਕ ਕੀ ਬਣਦਾ ਇਹ ਸਮਾਂ ਦੱਸੂਗਾ ਜੀ।
ਜੀ ਬਿਲਕੁਲ, ਪਰ ਸਿਆਸਤ ਇੱਕ ਵਾਰ ਫੇਰ ਤੋਂ ਇਸ ਸਾਰੇ ਮੁੱਦੇ ਦੇ ਉੱਪਰ ਭਖੀ ਹੋਈ ਹੈ। ਖੈਰ, ਉਧਰ Punjab ਕੈਬਨਿਟ ਦੀ ਮੀਟਿੰਗ ਵੀ ਹੋਣੀ ਹੈ ਜੀ।
ਹਾਂ ਬਿਲਕੁਲ ਜੀ, ਅੱਜ Punjab ਕੈਬਨਿਟ ਦੀ ਮੀਟਿੰਗ ਹੋਣੀ ਆ। ਇਹ ਕੈਬਨਿਟ ਦੀ ਮੀਟਿੰਗ ਦੇ ਵਿੱਚ ਹੋਰ ਕੀ ਹੋਣਾ ਮੈਨੂੰ ਇਹਦੇ ਬਾਰੇ ਤਾਂ ਪਤਾ ਨਹੀਂ ਗਾ, ਤੇ ਪਰ ਇੰਨੀ ਗੱਲ ਜ਼ਰੂਰ ਆ ਵੀ ਅੱਜ ਬੇਅਦਬੀਆਂ ਦੇ ਮਾਮਲੇ ਦੇ ਉੱਤੇ ਤੇ ਇੱਕ ਕਾਨੂੰਨ ਲਿਆਉਣ ਦੇ ਲਈ ਤੇ ਸ਼ਾਇਦ ਕੋਈ ਨਾ ਕੋਈ ਚਰਚਾ ਹੋਊਗੀ ਤੇ ਇਹਦੇ 'ਚ ਸ਼ਾਇਦ ਕੋਈ ਮਹੱਤਵਪੂਰਨ ਮੋੜ ਵੀ ਆ ਜੇ, ਕਿਉਂਕਿ ਇਸ ਗੱਲ ਦੀ ਪੂਰੀ ਪੂਰੀ ਆਸ ਹੈ ਵੀ ਬੇਅਦਬੀਆਂ ਦੇ ਮਾਮਲੇ ਦੇ ਉੱਤੇ ਨਵਾਂ ਕਾਨੂੰਨ ਲਿਆਉਣ ਦੇ ਲਈ ਅੱਜ ਗੱਲਬਾਤ ਸਿਰੇ ਲੱਗੂਗੀ। ਕਿਉਂਕਿ ਪਿਛਲੇ ਦਿਨੀ ਗੁਰਜੀਤ ਸਿੰਘ ਖਾਲਸਾ ਜਿਹੜੇ ਕਿ ਸਮਾਣੇ ਦੇ ਮੋਬਾਈਲ ਟਾਵਰ ਤੇ ਬੈਠੇ ਆ, ਉਹਨਾਂ ਦੇ ਸੰਘਰਸ਼ ਦੇ ਮੂਹਰੇ ਸਰਕਾਰ ਝੁਕੀ ਸੀ ਤੇ ਇਹ ਗੱਲ ਕਹੀ ਸੀ ਕਿ ਅਸੀਂ ਅਗਲੀ ਮੀਟਿੰਗ ਦੇ ਵਿੱਚ, ਅਗਲੀ ਕੈਬਨਿਟ ਮੀਟਿੰਗ ਦੇ ਵਿੱਚ ਤੇ ਅਸੀਂ ਇਹ ਕਾਨੂੰਨ ਲੈ ਕੇ ਆਵਾਂਗੇ ਵੀ ਭਾਈ ਜਿਹੜਾ ਬੇਅਦਬੀਆਂ ਦੇ ਮਾਮਲੇ ਦੇ ਉੱਤੇ ਸਖਤ ਕਾਨੂੰਨ ਬਣਾਵਾਂਗੇ। ਹੁਣ ਮੇਰੀ ਗੱਲ ਹੋਈ ਸੀ ਗੁਰਜੀਤ ਸਿੰਘ ਖਾਲਸਾ ਦੇ ਨਾਲ, ਉਹ ਕਹਿੰਦੇ ਬਾਈ ਜੀ ਚਲੋ ਧੰਨਵਾਦ ਸਰਕਾਰ ਨੂੰ, ਘੱਟੋ ਘੱਟ ਮੇਰੇ 275 ਦਿਨਾਂ ਬਾਅਦ ਇਸ ਗੱਲ ਦੀ ਯਾਦ ਆਈ ਕਿ ਬੰਦਾ ਇੱਕ ਮਰਨ ਕਿਨਾਰੇ ਬੈਠਾ ਟਾਵਰ ਦੇ ਉੱਤੇ, ਪਰ ਉਹ ਕਹਿੰਦਾ ਵੀ ਜਿੰਨੀ ਦੇਰ ਤੱਕ ਰਾਜਪਾਲ ਦੇ ਵੱਲੋਂ ਇਸ ਬਿੱਲ ਦੇ ਉੱਤੇ ਸਾਈਨ ਨਹੀਂ ਕੀਤੇ ਜਾਂਦੇ ਮੈਂ ਓਨੀ ਦੇਰ ਤੱਕ ਥੱਲੇ ਨਹੀਂ ਉਤਰਨਾ ਗਾ। ਮੈਂ ਕਿਹਾ ਜੀ ਉਹ ਕਿਉਂ? ਕਹਿੰਦੇ ਵੀ ਮੈਨੂੰ ਸਰਕਾਰਾਂ ਦੇ ਉੱਤੇ ਯਕੀਨ ਨਹੀਂ, Punjab ਦੀ ਸਰਕਾਰ ਨੇ ਕਾਨੂੰਨ ਬਣਾ ਕੇ ਰਾਜਪਾਲ ਨੂੰ ਭੇਜ ਦੇਣਾ ਹੁੰਦਾ, ਰਾਜਪਾਲ ਮੰਨ ਲਓ ਅੱਗੋਂ ਸਾਈਨ ਨਾ ਕਰੇ ਤੇ ਬੰਦਾ ਮੰਨ ਲਓ ਥੱਲੇ ਉਤਰ ਆਵੇ, ਤੇ ਬਾਅਦ ਦੇ ਵਿੱਚ Punjab ਦੇ ਲੋਕ ਇਹ ਗੱਲ ਕਹਿੰਦੇ ਹੁੰਦੇ ਜਿਵੇਂ ਕਿਸਾਨਾਂ ਮੌਕੇ ਕਹਿੰਦੇ ਸੀ ਵੀ ਜਦੋਂ ਹੁਣ ਇੰਨਾ ਚਿਰ ਬੈਠੇ ਆ ਤੇ ਜੇ 2 ਮਹੀਨੇ ਹੋਰ ਬਹਿ ਜਾਂਦੇ ਤਾਂ ਫਿਰ ਆਹ ਵੀ ਮਸਲਾ ਹੱਲ ਕਰਵਾ ਹੀ ਲਿਆਉਂਦੇ। ਇਸ ਕਰਕੇ ਮੈਂ ਤਾਂ ਜਦੋਂ ਗੱਲ ਪੂਰੀ ਪੱਕੀ ਹੋ ਗਈ ਤੇ ਫੇਰ ਥੱਲੇ ਉਤਰੂੰਗਾ, ਨਹੀਂ ਤਾਂ ਮੈਂ ਇਸ ਤਰੀਕੇ ਦੇ ਨਾਲ ਉਤਰਨਾ ਨਹੀਂ। ਉੱਦਾਂ ਇਸ ਮੀਟਿੰਗ ਦੇ ਵਿੱਚ, ਅੱਜ ਵਾਲੀ ਮੀਟਿੰਗ ਦੇ ਵਿੱਚ ਅੰਦਾਜ਼ਾ ਇਸ ਗੱਲ ਦਾ ਵੀ ਆ ਵੀ ਹਰ ਪਰਿਵਾਰ ਨੂੰ 10 ਲੱਖ ਰੁਪਏ ਦਾ ਸਿਹਤ ਬੀਮਾ ਸ਼ਾਇਦ ਮੁਫਤ ਦੇ ਦੇਵੇ ਸਰਕਾਰ। ਮਤਲਬ ਇਹ ਵੀ ਹੁਣ 1.5 ਸਾਲ ਆ ਵੋਟਾਂ ਦੇ ਵਿੱਚ, ਇਹ 1.5 ਸਾਲ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕੀਤੀਆਂ ਜਾਣਗੀਆਂ। ਹਾਲੇ ਤਾਂ ਉਹ ਵੀ ਦਿਨ ਆਉਣੇ ਆ ਜਦੋਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਮਿਲਣਾ, ਹਾਲੇ ਉਹ ਵੀ ਦਿਨ ਆਉਣੇ ਆ ਜਦੋਂ ਜਿਹੜੇ ਵਾਅਦੇ ਕੀਤੇ ਗਏ ਆ ਉਹਨਾਂ ਦੇ ਵਿੱਚੋਂ ਪੂਰਾ ਹੌਲੀ ਹੌਲੀ ਕਰਨਾ ਸ਼ੁਰੂ ਕੀਤਾ ਜਾਵੇ। ਸੋ ਮੈਨੂੰ ਲੱਗਦਾ ਵੀ ਸਰਕਾਰ ਦੇ ਵੱਲੋਂ ਨਾ ਹੁਣ ਥੋੜ੍ਹਾ ਜਿਹਾ ਹੱਥ ਖੁੱਲ੍ਹਾ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਤਾਂ ਜੋ ਲੋਕਾਂ ਦੀ ਕਸਵੱਟੀ ਦੇ ਵਿੱਚ ਅਸੀਂ ਖਰੇ ਉਤਰ ਗਏ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਉਮੀਦ ਤਾਂ ਇਹੀ ਸਭ ਕੁਝ ਦੀ ਹੈ। ਖੈਰ, ਉਧਰ ਦੂਸਰੇ ਬੰਨੇ ਸੰਯੁਕਤ ਕਿਸਾਨ ਮੋਰਚਾ ਯਾਨੀ SKM, ਉਹਨਾਂ ਨੇ ਵੀ 17 ਜੁਲਾਈ ਨੂੰ ਆਲ ਪਾਰਟੀ ਮੀਟਿੰਗ ਸੱਦੀ ਹੈ ਜੀ।
ਹਾਂ ਬਿਲਕੁਲ ਜੀ, ਉਹਨਾਂ ਨੇ 17 ਜੁਲਾਈ ਨੂੰ ਆਲ ਪਾਰਟੀ ਮੀਟਿੰਗ ਸੱਦੀ ਆ। ਇਹ ਮੀਟਿੰਗ ਨਾ ਮੈਨੂੰ ਇਸ ਕਰਕੇ ਮਹੱਤਵਪੂਰਨ ਲੱਗਦੀ ਆ ਕਿਉਂਕਿ ਕਿਸਾਨ ਜਥੇਬੰਦੀਆਂ ਨੇ ਗੱਲ ਕਹੀ ਹੈ ਕਿ ਜਿਹੜੀ ਸਰਕਾਰ ਲੈਂਡ ਪੂਲਿੰਗ ਨੀਤੀ ਲੈ ਕੇ ਆ ਰਹੀ ਹੈ, ਉਹਦੇ ਖਿਲਾਫ ਅਸੀਂ ਕਹਿੰਦੇ ਜੀ ਸੰਘਰਸ਼ ਕਰਨਾ। ਉਹ ਕਹਿੰਦੇ ਵੀ ਇਹਦੇ ਖਿਲਾਫ ਅਸੀਂ ਬਹੁਤ ਵੱਡੇ ਪੱਧਰ ਦੇ ਉੱਤੇ ਸੰਘਰਸ਼ ਕਰਾਂਗੇ। ਅਸੀਂ ਜਿਹੜੀਆਂ ਜਿਹੜੀਆਂ ਥਾਵਾਂ ਦੇ ਉੱਤੇ ਸਰਕਾਰ ਕਹਿੰਦੀ ਹੈ ਵੀ ਅਸੀਂ ਆਧੁਨਿਕੀਕਰਨ ਦੇ ਚੱਕਰ 'ਚ, ਅਰਬਨ ਸਟੇਟਾਂ ਦੇ ਚੱਕਰ 'ਚ, ਇੰਡਸਟਰੀ ਦੇ ਚੱਕਰ ਦੇ ਵਿੱਚ ਜ਼ਮੀਨਾਂ ਅਕਵਾਇਰ ਕਰ ਦਿੰਗਾ, ਉਹ ਅਸੀਂ ਕਹਿੰਦੇ ਅਕਵਾਇਰ ਨਹੀਂ ਹੋਣ ਦੇਵਾਂਗੇ ਤੇ ਇਹ ਕਿਸਾਨ ਨੂੰ ਅਸੀਂ ਖੇਤੀ ਮੁਕਤ, ਜ਼ਮੀਨ ਮੁਕਤ ਨਹੀਂ ਹੋਣ ਦਿਆਂਗੇ। ਅਗਲੀ ਗੱਲ ਇਹ ਹੈ ਵੀ ਕਿਸਾਨ ਆਗੂਆਂ ਨੇ ਕਹੀ ਹੈ ਲੰਘੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ, ਉਹ ਕਹਿੰਦੇ 17 ਜੁਲਾਈ ਨੂੰ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਵੱਡਾ ਸੰਘਰਸ਼ ਕਰਾਂਗੇ। ਉਹ ਕਹਿੰਦੇ ਜੀ ਆਲ ਪਾਰਟੀ ਮੀਟਿੰਗ ਅਸੀਂ ਕਰਨ ਜਾ ਰਹੇ ਹਾਂ। ਇਸ ਆਲ ਪਾਰਟੀ ਮੀਟਿੰਗ ਦੇ ਵਿੱਚ ਉਹ ਕਹਿੰਦੇ ਜੀ ਕਈ ਗੱਲਾਂ ਹੋਣਗੀਆਂ, ਇਹ 'ਚ ਤੈਅ ਕੀਤਾ ਜਾਊਗਾ ਵੀ ਕਿੰਨੀ ਤਰੀਕ ਨੂੰ ਟਰੈਕਟਰ ਮਾਰਚ ਕਰਨਾ, ਕਿੰਨੀ ਤਰੀਕ ਨੂੰ ਝੰਡਾ ਮਾਰਚ ਕਰਨਾ, ਕਿੰਨੀ ਤਰੀਕ ਨੂੰ ਕੀ ਕਰਨਾ। ਇੱਕ ਤਾਂ ਇਹ ਗੱਲ ਹੋ ਗਈ। ਦੂਜੀ ਗੱਲ ਇਹ ਆ, ਉਹ ਕਹਿੰਦੇ ਵੀ ਭਾਈ ਅਸੀਂ ਸਰਕਾਰ ਨੂੰ ਦੱਸਾਂਗੇ ਵੀ ਸਾਡੇ 'ਚ ਏਕਤਾ ਪੂਰੀ ਦੀ ਪੂਰੀ ਤੇ ਬਰਕਰਾਰ ਹੈਗੀ ਆ। ਹਾਲਾਂਕਿ ਮੈਂ ਕਦੇ ਨਹੀਂ ਇਹ ਸੋਚਿਆ ਵੀ ਭਾਈ ਕਿਸਾਨਾਂ ਦੇ ਵਿੱਚ ਏਕਤਾ ਨਾਂ ਦੀ ਚੀਜ਼ ਵੀ ਹੈਗੀ ਆ, ਕਿਉਂਕਿ ਕਹਿਣ ਦੀਆਂ ਹੀ ਗੱਲਾਂ ਵੀ ਕਿਸਾਨਾਂ ਵਿੱਚ ਏਕਤਾ ਬਹੁਤ ਆ, ਕਿਸਾਨਾਂ ਵਿੱਚ ਆਹ ਬਹੁਤ ਆ, ਜਦੋਂ ਮਾੜੀ ਜਿਹੀ ਗੱਲ ਹੁੰਦੀ ਉਦੋਂ ਤਾਂ ਖਿਲਾਰਾ ਪੈ ਜਾਂਦਾ। ਸੋ ਵੇਹਨੇ ਭਾਈ ਆਉਂਦੇ ਸਮੇਂ 'ਚ ਕੀ ਬਣਦਾ। ਪਰ ਮੈਂ ਕੱਲ੍ਹ ਇੱਕ ਗੱਲ ਦੇ ਉੱਤੇ ਜ਼ਰੂਰ ਹੈਰਾਨ ਹੋਇਆ ਕਿ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਇੱਕ ਦੋ ਆਗੂਆਂ ਨੇ ਕਿਹਾ ਕਿ ਦਿਲਜੀਤ ਦੋਸਾਂਝ ਨੇ ਕਿਸਾਨ ਅੰਦੋਲਨ ਦੇ ਮੌਕੇ ਜਿਹੜਾ 2 ਕਰੋੜ ਰੁਪਈਏ ਦਾ ਚੈੱਕ ਦੇਣ ਦੀ ਗੱਲ ਕੀਤੀ ਸੀ, ਉਹ ਚੈੱਕ ਤਾਂ ਅਸੀਂ ਲਿਆ ਹੀ ਨਹੀਂ ਕਿਉਂਕਿ ਸਾਡਾ ਅਕਾਊਂਟ ਹੈ ਨਹੀਂ ਸੀਗਾ। ਫਿਰ ਉਹ ਕਹਿੰਦੇ ਵੀ ਢੱਡਰੀਆਂ ਵਾਲੇ ਨੇ ਜਿਹੜੇ ਪੈਸੇ ਦੇਣ ਦਾ ਐਲਾਨ ਕੀਤਾ ਸੀ ਉਹ ਵੀ ਨਹੀਂ ਸੀ ਦਿੱਤੇ। ਹੁਣ ਦੇਖੋ ਇਹ ਕੈਸੀਆਂ ਕੈਸੀਆਂ ਗੱਲਾਂ ਕਿਹੜੇ ਕਿਹੜੇ ਮੌਕੇ ਕੱਢ ਕੇ ਲਿਆਉਂਦੇ ਆ। ਤੁਸੀਂ ਉਦੋਂ ਗੱਲ ਕਰਦੇ, ਢੱਡਰੀਆਂ ਵਾਲੇ ਨੂੰ ਫੋਨ ਕਰਦੇ ਵੀ ਜਿਹੜਾ ਕੁਛ ਤੁਸੀਂ ਕਿਹਾ ਸੀਗਾ ਉਹ ਦੇ ਦਿਓ। ਜੇ ਤੁਹਾਡਾ ਅਕਾਊਂਟ ਨਹੀਂ ਸੀ ਖੁੱਲ੍ਹਿਆ, ਉਹ ਦਲਜੀਤ ਨੇ ਥੋੜ੍ਹੀ ਖੁੱਲ੍ਹਵਾ ਕੇ ਜਾਣਾ। ਉਹਨੇ ਕਹਿਤਾ ਜੀ ਕਿ ਭਾਈ ਮੈਂ ਚੈੱਕ ਦਿੰਦਾ, ਮੇਰੇ ਤੋਂ ਚੈੱਕ ਲੈ ਲਓ, ਜਾਂ ਉਹਨੇ ਦਿੱਤਾ ਜਾਂ ਨਹੀਂ ਦਿੱਤਾ, ਤੁਸੀਂ ਉਦੋਂ ਬਿਆਨ ਕਰੋ। ਤੁਸੀਂ 3-3 ਸਾਲ ਬਾਅਦ ਇੱਕ ਦੂਜੇ ਦੀ ਦਫਾ ਪੱਟਣ ਲੱਗ ਜਾਂਦੇ ਆ। ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ Punjab 'ਚ 2 ਬੱਚੇ ਤੋਂ ਵੱਧ ਪੈਦਾ ਕਰਨ ਵਾਲਿਆਂ ਤੇ ਜੁਰਮਾਨੇ ਦੀ ਮੰਗ ਵੀ ਕੀਤੀ ਜਾ ਰਹੀ ਹੈ ਜੀ, ਇਹ ਕੀ ਮਾਮਲਾ ਪੂਰਾ?
ਇਹਨਾਂ ਅਸਲ ਦੇ ਵਿੱਚ jalandhar ਤੋਂ ਜਿਹੜੇ ਆ ਵਿਧਾਨ ਸਭਾ ਦੇ ਮੈਂਬਰ ਬਾਵਾ ਹੈਨਰੀ, ਅਵਤਾਰ ਸਿੰਘ ਹੈਨਰੀ ਦੇ ਪੁੱਤਰ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ। ਉਹ ਕਹਿੰਦੇ ਜੀ Punjab ਦੇ ਵਿੱਚ ਇੱਕ ਨਵਾਂ ਕਾਨੂੰਨ ਆਉਣਾ ਚਾਹੀਦਾ। ਉਹਨਾਂ ਨੇ ਵਿਧਾਨ ਸਭਾ ਦੀ ਮੇਜ਼ ਦੇ ਉੱਤੇ ਜਨਸੰਖਿਆ ਕੰਟਰੋਲ ਬਿੱਲ 2025 ਲਿਆਉਣ ਦੀ ਮੰਗ ਕੀਤੀ ਹੈ। ਉਹਦੇ ਵਿੱਚ ਇਹ ਗੱਲ ਕਹੀ ਹੈ ਕਿ Punjab ਦੇ ਲੋਕਾਂ ਨੂੰ 2 ਤੋਂ ਵੱਧ ਬੱਚੇ ਜੇਕਰ ਹੋਏ 10 ਲੱਖ ਰੁਪਏ ਜੁਰਮਾਨਾ ਲਾਇਆ ਜਾਵੇ। ਜਿਨ੍ਹਾਂ ਦੇ 2 ਤੋਂ ਵੱਧ ਬੱਚੇ ਆ ਉਸ ਮਾਂ-ਬਾਪ ਨੂੰ ਸਰਕਾਰੀ ਨੌਕਰੀ ਬਿਲਕੁਲ ਨਾ ਦਿੱਤੀ ਜਾਵੇ। ਜਿਨ੍ਹਾਂ ਦੇ 2 ਤੋਂ ਵੱਧ ਬੱਚੇ ਆ ਉਹਨਾਂ ਨੂੰ ਕੋਈ ਸਰਕਾਰੀ ਸਹੂਲਤ ਨਾ ਦਿੱਤੀ ਜਾਵੇ। ਜਿਹੜੇ 2 ਬੱਚਿਆਂ ਤੱਕ ਆ ਉਹਨਾਂ ਨੂੰ ਹੀ ਬਾਕੀ ਸਹੂਲਤਾਂ ਦਾ ਲਾਭ ਦਿੱਤਾ ਜਾਵੇ। ਉਹ ਕਹਿੰਦੇ ਜੀ ਕਿ ਦੇਖੋ ਇਸ ਵੇਲੇ Bharat ਦੀ ਆਬਾਦੀ ਬਹੁਤ ਆ ਤੇ ਆਬਾਦੀ ਰੋਕੂ ਕਾਨੂੰਨ ਇਵੇਂ ਬਣਾਉਣਾ ਚਾਹੀਦਾ। ਹਾਲਾਂਕਿ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਬਾਬਾ ਸਾਹਿਬ ਦੀ ਇਹ ਗੱਲ ਬਿਲਕੁਲ ਨਹੀਂ ਸਹੀ ਸਾਬਤ ਹੋਣੀ।
ਕਿਉਂਕਿ ਬੱਚੇ Punjab ਦੇ ਵਿੱਚ ਮੇਰਾ ਖਿਆਲ ਹੈ ਜੇਕਰ ਮੈਂ ਗਲਤ ਨਾ ਹੋਵਾਂ ਤਾਂ ਤੀਜਾ ਬੱਚਾ ਕਿਸੇ ਵਿਰਲੇ ਟਾਵੇਂ ਦਾ ਹੀ ਆ। ਕੋਈ ਉਹ ਵੇਲਾ ਸੀ ਜਦੋਂ ਆਪਣੇ ਮਾਪਿਆਂ ਦੇ ਵੇਲੇ ਵੀ 6 6 7 7 8 8 ਨਿਆਣੇ ਵੀ ਹੁੰਦੇ ਸੀ, ਉਹਨਾਂ ਦੇ ਮਾਪਿਆਂ ਦੇ ਵੇਲੇ 10 10 ਨਿਆਣੇ ਵੀ ਹੁੰਦੇ ਸੀ। ਅੱਜ ਤਾਂ ਜਿਹੜੀ ਯੂਨੀਵਰਸਿਟੀਆਂ, ਅੱਜ ਤਾਂ ਮੈਡੀਕਲ ਐਸੋਸੀਏਸ਼ਨਾਂ ਇਹ ਗੱਲ ਕਹਿ ਰਹੀਆਂ ਵੀ Punjab ਦੇ 25% ਜੋੜੇ ਆ ਜਿਹੜੇ ਉਹ ਤਾਂ ਇੱਕ ਬੱਚਾ ਪੈਦਾ ਕਰਨ ਦੇ ਸਮਰੱਥ ਨਹੀਂ। ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਜੀ ਕਿ ਇਸ ਗੱਲ ਦੀ ਕੋਈ Punjab ਦੇ ਪੱਖ ਤੋਂ ਬਹੁਤੀ ਲੋੜ ਹੈਗੀ ਆ। ਹਾਂ, ਜਿਹੜੇ ਪ੍ਰਵਾਸੀ ਮਜ਼ਦੂਰ ਆ, ਉਹ ਪ੍ਰਵਾਸੀ ਮਜ਼ਦੂਰਾਂ ਦੇ 4-4 ਨਿਆਣੇ ਵੀ ਹੈਗੇ, ਪਰ ਮੈਂ ਨਹੀਂ ਦੇਖਿਆ ਵੀ ਪੰਜਾਬੀਆਂ ਦੇ ਨਿਆਣੇ 3 ਹੋਣ, 4 ਹੋਣ, 5 ਹੋਣ। ਮੇਰੀ ਤਾਂ ਨਜ਼ਰ ਦੇ ਵਿੱਚ ਹੁਣ ਬਹੁਤ ਘੱਟ ਆ ਰਿਹਾ ਜਾਂ ਨਾ ਮਾਤਰ ਹੀ ਆ। ਦੂਜੀ ਗੱਲ ਇਹ ਜੀ ਕਿ ਜੇ ਕਿਸੇ ਦੇ ਇੱਕ ਬੱਚਾ ਹੁੰਦਾ, ਕਿਸੇ ਦੇ 2 ਹੁੰਦੇ, ਕਿਸੇ ਦੇ 3 ਹੁੰਦੇ ਆ, ਇਹ ਕਾਨੂੰਨ ਦੇ ਦਾਇਰੇ ਦੇ ਵਿੱਚ ਵੀ 10 ਲੱਖ ਰੁਪਏ ਜੁਰਮਾਨਾ ਵਾਲੀ ਗੱਲ ਹੋਣੀ ਨਹੀਂ ਇਹ, ਕਿਉਂਕਿ ਰਾਜਨੀਤਿਕ ਲੋਕਾਂ ਨੂੰ ਤਾਂ ਵੋਟਾਂ ਚਾਹੀਦੀਆਂ ਹੁੰਦੀਆਂ, ਉਹਨਾਂ ਨੇ ਤਾਂ ਗਿਣਤੀ ਵੇਖਣੀ ਹੈ ਇਹ ਭਾਈ ਗਿਣਤੀ ਚਾਹੀਦੀ ਸਾਨੂੰ ਤਾਂ ਵੱਧ ਤੋਂ ਵੱਧ। ਸੋ ਮੇਰਾ ਖਿਆਲ ਆ ਵੀ ਇਹ ਗੱਲ ਤਾਂ ਉਹ ਫਜ਼ੂਲ ਜਿਹੀ ਕਿਸਮ ਦੀ ਹੈਗੀ ਆ, ਕਿਉਂਕਿ ਇੱਥੇ ਜੇ ਆਪਾਂ ਦੇਖੀਏ ਲਾਲੂ ਪ੍ਰਸਾਦ ਯਾਦਵ ਦੇ ਆਪਦੇ ਕਿੰਨੇ ਆ, ਤੇ ਨਾਲੇ ਮੇਰਾ ਖਿਆਲ ਆ ਵੀ ਮਹੀਨੇ ਕੁਛ ਕੁ ਪਹਿਲੇ ਜਦੋਂ ਜਥੇਦਾਰ ਸਾਹਿਬ ਆਪੇ ਗੱਲ ਕਰੇ ਕਿ ਸਿੱਖ 4-4 ਬੱਚੇ ਪੈਦਾ ਕਰਨ, ਸੋ ਬੰਦਾ ਕਿਹੜੀ ਗੱਲ ਦੇ ਉੱਤੇ ਅਮਲ ਕਰੇ ਕਿਹੜੀ ਤੇ ਨਾ। ਨਾ ਤਾਂ ਕਿਸੇ ਨੇ ਬੱਚਾ ਇੱਕ ਪੈਦਾ ਕਰਨਾ ਕਿਸੇ ਦੇ ਕਹੇ ਤੇ, ਨਾ ਕਰਨੇ 4 ਪੈਦਾ। ਹਰ ਬੰਦੇ ਦਾ ਦਿਮਾਗ ਆਪਣਾ, ਉਹਨੂੰ ਪਤਾ ਵੀ ਭਾਈ ਇੱਥੇ ਪੜ੍ਹਾਉਣੇ ਨਿਆਣੇ ਕਿੰਨੇ ਕੁ ਸੌਖੇ ਤੇ ਪਾਲਣੇ ਕਿੰਨੇ ਕੁ ਸੌਖੇ ਆ, ਉਸ ਹਿਸਾਬ ਨਾਲ ਲਏ ਜਾਣ ਵਾਲੇ ਫੈਸਲੇ ਆ। ਭਾਵਨਾ ਭਾਵੇਂ ਹੈਨਰੀ ਬਾਵਾ ਦੀ ਸਹੀ ਹੋਵੇ ਵੀ ਭਾਈ ਇਸ ਤਰੀਕੇ ਦੇ ਨਾਲ ਹੋਈ ਕਾਨੂੰਨ ਬਣਨਾ ਚਾਹੀਦਾ ਜਿਹਦੇ ਵਿੱਚ ਆਬਾਦੀ ਕੰਟਰੋਲ ਹੋਵੇ, ਪਰ ਮੇਰਾ ਖਿਆਲ ਹੈ ਵੀ ਇਹ ਗੱਲ ਇਕੱਲੇ Punjab ਦੇ ਉੱਤੇ ਪ੍ਰੈਕਟੀਕਲ ਤੌਰ ਤੇ ਲਾਗੂ ਨਹੀਂ ਹੁੰਦੀ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਅਕਾਲ ਤਖਤ ਸਾਹਿਬ ਤੋਂ ਪਟਨਾ ਸਾਹਿਬ ਕਮੇਟੀ ਦੇ ਅਹੁਦੇਦਾਰ ਜਿਹੜੇ ਉਹ ਤਨਖਾਹੀਆ ਕਰਾਰ ਦੇ ਦਿੱਤੇ ਗਏ ਨੇ ਜੀ, ਕਿਉਂ?
ਦੇਖੋ, ਗੱਲ ਹੈ ਜੀ ਕਿ ਉਹਨਾਂ ਨੇ ਵੀ ਤਾਂ ਆਪਣੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤੇ ਤਨਖਾਹੀਆ ਕਰਾਰ ਦਿੱਤਾ ਤੇ ਇਹਨਾਂ ਨੇ ਭਾਈ ਫਿਰ ਉਹਨਾਂ ਨੂੰ ਦਿੱਤਾ। ਇਹ ਅਸਲ ਦੇ ਵਿੱਚ ਦੋ ਤਖਤਾਂ ਦੀ ਆਪਸ ਦੇ ਵਿੱਚ ਜਿਹੜੀ ਖਹਿਬਾਜ਼ੀ ਹੈ, ਜਿਹੜੀ ਆਪਸ ਦੇ ਵਿੱਚ ਰੌਲੇ ਵਾਲੀ ਗੱਲ ਚੱਲਦੀ ਹੈ, ਇਹ ਉਹਦੀ ਸਭ ਤੋਂ ਵੱਡੀ ਨਤੀਜਾ ਨੁਮਾ ਗੱਲ ਹੈਗੀ ਆ। ਕਿਉਂਕਿ ਤੁਸੀਂ ਦੇਖੋ ਵੀ ਇਸ ਵੇਲੇ ਜਿਹੜੇ ਤਖਤ ਸ੍ਰੀ ਪਟਨਾ ਸਾਹਿਬ ਆ, ਉਹਦੇ 5 ਪਿਆਰਿਆਂ ਨੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ। ਉਹ ਕਹਿੰਦੇ ਜੀ ਅਸੀਂ ਪਹਿਲਾਂ ਬੁਲਾਇਆ ਸੁਖਬੀਰ ਬਾਦਲ ਨੂੰ ਵੀ ਨਿੱਜੀ ਤੌਰ ਤੇ ਪੇਸ਼ ਹੋਵੋ, ਨਹੀਂ ਆਏ। ਅਸੀਂ ਉਹ ਕਹਿੰਦੇ ਜੀ ਉਸ ਤੋਂ ਬਾਅਦ ਫਿਰ ਬੁਲਾਇਆ, ਇਹ ਨਹੀਂ ਆਏ। 20 ਦਿਨ ਦਾ ਸਮਾਂ ਅਸੀਂ ਫਿਰ ਦਿੱਤਾ, ਇਹ ਨਹੀਂ ਆਏ। ਉਹ ਕਹਿੰਦੇ ਵੀ ਇਸ ਕਰਕੇ ਫਿਰ ਅਸੀਂ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ। ਹੁਣ ਉਸ ਤੋਂ ਅਗਲੀ ਗੱਲ ਆ, ਜਦੋਂ ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ, 4 ਘੰਟਿਆਂ ਬਾਅਦ ਅਕਾਲ ਤਖਤ ਸਾਹਿਬ ਤੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਕਈ ਹੋਰਾਂ ਨੇ, ਜਿਹੜੇ ਜਥੇਦਾਰ ਸਾਹਿਬਾਨ, ਸਿੰਘ ਸਾਹਿਬਾਨ ਆ, ਉਹਨਾਂ ਨੇ ਭਾਈ ਜਿਹੜੀ ਉਹ ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਦੇ ਕੁਝ ਅਹੁਦੇਦਾਰ ਆ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ। ਮਤਲਬ ਇਹਦਾ ਇਹ ਹੈ ਜੀ ਕਿ ਇਸ ਵੇਲੇ ਤਨਖਾਹੀਆ ਤਨਖਾਹੀਆ ਕਰਾਰ ਦੀ ਗੱਲ ਚੱਲਦੀ ਹੈ, ਮੁਕਾਬਲਾ ਚੱਲ ਰਿਹਾ।
ਇੱਧਰ ਇਹ ਗੱਲ ਕਹੀ ਗਈ ਆ ਵੀ ਦੇਖੋ, ਕਿਸੇ ਨੂੰ ਵੀ ਤਨਖਾਹੀਆ ਕਰਾਰ ਦੇਣਾ ਇਹ ਅਕਾਲ ਤਖਤ ਸਾਹਿਬ ਦੇ ਅਧਿਕਾਰ ਖੇਤਰ ਦੇ ਵਿੱਚ ਆ। ਇਹ ਨਹੀਂ ਵੀ ਕੋਈ ਵੀ ਤਖਤ ਜਿਹੜਾ ਵੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਵੀ ਤਨਖਾਹੀਆ ਕਰਾਰ, ਕੇਸਗੜ੍ਹ ਸਾਹਿਬ ਤੋਂ ਵੀ ਦੇ ਦਿਓ, ਐਉਂ ਨਹੀਂ। ਇਹ ਅਧਿਕਾਰ ਸਿਰਫ ਅਕਾਲ ਤਖਤ ਸਾਹਿਬ ਤੇ ਆ। ਦੂਜੇ ਉਹ ਕਹਿੰਦੇ ਵੀ ਭਾਈ ਉਧਰਲੇ ਪਾਸੇ ਜਿਹੜੇ ਉਹ ਕਹਿੰਦੇ ਵੀ ਭਾਈ ਨਿਯਮਾਂ ਦੀ ਉਲੰਘਣਾ ਕੀਤੀ ਆ ਤੇ ਇਸ ਕਰਕੇ ਅਸੀਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ। ਸੋ ਇਹਨਾਂ ਗੱਲਾਂ ਦੇ ਕਰਕੇ ਆਮ ਸਿੱਖ ਦੇ ਮਨ ਦੇ ਉੱਤੇ, ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਕੀ ਪ੍ਰਭਾਵ ਪੈਂਦਾ, ਇਹਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ। ਐਂਡ ਦੇ ਉੱਤੇ ਸਾਡੇ ਕੋਲੇ ਨਤੀਜਾ ਇੱਕੋ ਹੀ ਹੁੰਦਾ, ਏਜੰਸੀਆਂ ਨੇ ਸਿੱਖੀ ਦਾ ਐਂ ਕਰਤਾ ਤੇ ਸਾਡਾ ਫਲਾਣਾ ਐਂ ਹੋ ਗਿਆ, ਢੀਂਗੜਾ ਐਂ ਹੋ ਗਿਆ। ਸੋ ਇਹ ਹੈ ਜੀ ਕਿ ਲੋੜ ਸੋਚਣ ਵਿਚਾਰਨ ਦੀ ਆ, ਜਿਹੜਾ ਕਿ ਇਸ ਵੇਲੇ ਇਹਨਾਂ ਮੁੱਦਿਆਂ ਦੇ ਉੱਤੇ ਸੋਚਿਆ ਨਹੀਂ ਜਾ ਰਿਹਾ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਉਧਰ ਦੂਸਰੇ ਬੰਨੇ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨੀ ਡਾਕਟਰ ਕੁਲਦੀਪ ਸਿੰਘ ਸੋਹਲ, ਉਹਨਾਂ ਦੀ ਮੌਤ ਦੀ ਖਬਰ ਆ ਗਈ ਸੀ, ਉਹ ਜਹਾਨੋਂ ਚਲੇ ਗਏ, ਜਿਸ ਤੋਂ ਬਾਅਦ ਦੇ ਵਿੱਚ ਕੱਲ ਕਹਿੰਦੇ ਕਿ ਭੋਗ ਦੇ ਮੌਕੇ ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ ਨੇ ਜੀ ਉਹਨਾਂ ਨੂੰ।
ਬਿਲਕੁਲ ਜੀ ਬਿਲਕੁਲ। ਤਰਨ ਤਾਰਨ ਦੇ ਵਿਧਾਇਕ ਜਿਹੜੇ ਡਾਕਟਰ ਕੁਲਦੀਪ ਸਿੰਘ ਸੋਹਲ, ਕਸ਼ਮੀਰ ਸਿੰਘ ਸੋਹਲ ਸਾਹਿਬ, ਉਹਨਾਂ ਦੀ ਮੌਤ ਹੋ ਗਈ ਸੀ ਤੇ ਉਹਨਾਂ ਦੀ ਮੌਤ ਤੋਂ ਬਾਅਦ ਤੇ ਫਿਰ ਇੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਤੇ ਲੰਘੇ ਕੱਲ ਜਾਂ ਕਰੀਏ ਪਹਿਲਾਂ ਤਾਂ ਪਰਿਵਾਰ ਦੇ ਵੱਲੋਂ ਇਹ ਭੋਗ ਤੇ ਸ਼ਰਧਾਂਜਲੀ ਸਮਾਗਮ ਰੱਖਿਆ ਗਿਆ ਸੀ ਤੇ ਉੱਥੇ ਫਿਰ ਵੱਡੀ ਗਿਣਤੀ ਦੇ ਵਿੱਚ ਤੇ ਨੇਤਾ ਪਹੁੰਚੇ ਜੀ ਆਮ ਆਦਮੀ ਪਾਰਟੀ ਦੇ, ਤੇ ਉਹਨਾਂ ਨੇ ਉੱਥੇ ਜਾ ਕੇ ਤੇ ਸ਼ਰਧਾ ਦੇ ਫੁੱਲ ਇਹਨਾਂ ਨੂੰ ਭੇਟ ਕੀਤੇ ਆ। ਕੁਲਦੀਪ ਸਿੰਘ ਸੋਹਲ ਨੇ ਜਿਹੜੇ, ਕਸ਼ਮੀਰ ਸਿੰਘ ਸੋਹਲ ਨੇ ਜਿਹੜੇ, ਉਹ ਆਪਾਂ ਜਾਣਦੇ ਜੀ ਕਿ ਇੱਕ ਚੰਗਾ ਬੰਦਾ ਸੀ, ਉਹਨੂੰ ਕੈਂਸਰ ਦੀ ਸਮੱਸਿਆ ਹੋ ਗਈ ਸੀ ਤੇ ਜਿਹਦੇ ਕਰਕੇ ਕਸ਼ਮੀਰ ਸਿੰਘ ਸੋਹਲ ਹੋਰਾਂ ਦੀ ਮੌਤ ਹੋਈ। ਦੁੱਖ ਹੋਇਆ ਇਸ ਗੱਲ ਦੇ ਉੱਤੇ। ਸੋ ਕਸ਼ਮੀਰ ਸਿੰਘ ਸੋਹਲ ਸਾਹਿਬ ਦੇ ਜਾਣ ਤੋਂ ਬਾਅਦ ਕੇਜਰੀਵਾਲ ਹੋਰੀ, ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਹੋਰ ਆਗੂ ਇੱਥੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਪਹੁੰਚੇ ਸੀਗੇ। ਸੋ ਦੁੱਖ ਹੋਇਆ ਜੀ। ਦੇਖੋ, ਚੋਣ ਵੀ ਹੋਰ ਹੋ ਜਾਣੀ ਆ, MLA ਵੀ ਹੋਰ ਬਣ ਜਾਣਾ, ਬਾਕੀ ਸਭ ਨੇ ਗੱਲ ਵੀ ਭੁੱਲ ਜਾਣੀ ਆ। ਅਗਲੀ ਬਰਸੀ ਤੱਕ ਕਿਸੇ ਵਿਰਲੇ ਨੇ ਬਾਹਰਲੇ ਨੇ ਚੇਤੇ ਰੱਖਣਾ, ਸਿਰਫ ਟੱਬਰ ਨੂੰ ਚੇਤੇ ਰਹਿ ਜਾਣਾ। ਪਰ ਜਿਨ੍ਹਾਂ ਦਾ ਗਿਆ ਸਾਰੀ ਉਮਰ ਦੇ ਲਈ ਘਾਟਾ ਤਾਂ ਉਹਨਾਂ ਨੂੰ ਪੈਂਦਾ। ਸਿਆਸੀ ਲੋਕਾਂ ਨੇ ਤਾਂ ਨਾਲ ਦੀ ਨਾਲ ਆਪਦੀਆਂ ਹੋਰ ਤਕੜਾਂ ਫਿੱਟ ਕਰ ਲੈਣੀਆਂ, ਤੇ ਜਿਵੇਂ ਕਿ ਪਹਿਲੇ ਦਿਨ ਤੋਂ ਫਿੱਟ ਕੀਤੀਆਂ ਜਾ ਰਹੀਆਂ ਵੀ ਭਾਈ ਇਹ ਸੀਟ ਖਾਲੀ ਹੋ ਗਈ ਆ, ਉਮੀਦਵਾਰ ਸਾਡਾ ਹੋਊਗਾ, ਫਲਾਣਾ ਏਦਾਂ ਹੋਊਗਾ। ਸੋ ਭਾਈ ਇਹ ਸਾਡੀ ਰਾਜਨੀਤੀ ਦਾ ਦੁਖਾਂਤਕ ਪੱਖ ਆ ਵੀ ਭਾਈ ਬੰਦੇ ਦੀ ਹਾਲੇ ਬੋਡੀ ਪਈ ਹੁੰਦੀ ਆ, ਲਾਸ਼ ਪਈ ਹੁੰਦੀ ਆ, ਤੇ ਆਪਾਂ ਅਗਲੇ ਚਿਹਰੇ ਬਾਰੇ ਸੋਚਣ ਲੱਗ ਜਾਂਦੇ ਆ। ਪਰ ਜਾਣਾ ਸਭ ਨੇ ਹੀ ਆ। ਪਰ ਇਹ ਵੀ ਬੰਦੇ ਨੂੰ ਸਿਆਸੀ ਤੌਰ ਦੇ ਉੱਤੇ ਇੰਨਾ ਸਵਾਰਥੀ ਜਿਹਾ ਨਹੀਂ ਹੋਣਾ ਚਾਹੀਦਾ ਵੀ ਹੁਣ ਆਹ ਕੁਰਸੀ ਮੈਨੂੰ ਮਿਲ ਜੇ, ਆਹ ਕੁਰਸੀ ਮੈਨੂੰ ਮਿਲ ਜੇ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਪਿਛਲੇ ਦਿਨੀ ਖਬਰ ਆਈ ਸੀ ਕਿ ਫਿਲਮ ਦੀ ਜਿਹੜੀ ਉਹ ਅਦਾਕਾਰਾ ਹੈ ਤਾਨੀਆ, ਉਹਦੇ ਪਿਤਾ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ ਤੇ ਕਹਿੰਦੇ ਕਿ ਹੁਣ ਗੋਲੀਆਂ ਮਾਰਨ ਵਾਲੇ ਕਾਬੂ ਕਰ ਲਏ ਗਏ ਨੇ।
ਹਾਂ ਬਿਲਕੁਲ ਜੀ, ਗੋਲੀਆਂ ਮਾਰਨ ਵਾਲੇ ਨਾ ਜਿਹੜੇ ਕਾਬੂ ਕਰ ਲਏ ਗਏ ਆ, ਤੇ ਇਹ ਚਲੋ ਇੱਕ ਚੰਗੀ ਗੱਲ ਆ ਵੀ ਗੋਲੀਆਂ ਮਾਰਨ ਵਾਲੇ ਕਾਬੂ ਕੀਤੇ ਗਏ। ਕੋਟ ਈਸੇ ਖਾਂ ਕਸਬਾ ਜਿਹੜਾ, ਤੇ ਉੱਥੇ ਇਹ ਸਾਰਾ ਕੁਝ ਵਾਪਰਿਆ ਸੀਗਾ। ਜਿਹੜੇ ਹੈਗੇ ਨੇ ਉਹਨਾਂ ਦੇ ਫਿਲਮ ਅਦਾਕਾਰ ਤਾਨੀਆ ਦੇ ਪਿਤਾ, ਤੇ ਉਹਨਾਂ ਦੇ ਬਾਰੇ ਖਬਰ ਆਈ ਸੀ ਜੀ ਕਿ ਮਰੀਜ਼ ਬਣ ਕੇ ਆਏ ਸੀਗੇ ਉਹਨਾਂ ਦੇ ਕਲੀਨਿਕ ਦੇ ਉੱਤੇ ਤੇ ਦੋ ਤਿੰਨ ਜਾਣੇ, ਤੇ ਉਹਨਾਂ ਨੇ ਆ ਕੇ ਤੇ ਗੋਲੀਆਂ ਮਾਰਤੀਆਂ ਤੇ ਫਿਰ ਭੱਜ ਗਏ। ਫਿਰ ਪਤਾ ਲੱਗਾ ਜੀ ਇਹ ਮਾਮਲਾ ਫਿਰੌਤੀ ਦਾ ਹੈਗਾ, ਵੀ ਇਹ ਪਹਿਲਾਂ ਇਹਨਾਂ ਨੂੰ ਫਿਰੌਤੀ ਦੀਆਂ ਕਾਲਾਂ ਵੀ ਆਈਆਂ ਸੀਗੀਆਂ, ਤੇ ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਕਾਰਵਾਈ ਕੀਤੀ ਗਈ ਆ ਤੇ ਮੁਕਾਬਲਾ ਕੀਤਾ ਗਿਆ। ਮੁਕਾਬਲੇ ਦੇ ਵਿੱਚ ਤਿੰਨ ਜਣੇ ਗ੍ਰਿਫਤਾਰ ਕਰ ਲਏ ਗਏ ਆ, ਜਿਹੜੇ ਕਿ ਲੰਡਾ ਗਰੁੱਪ ਦੇ ਦੱਸੇ ਜਾ ਰਹੇ ਆ। ਤੇ ਪੁਲਿਸ ਨੇ ਗੱਲ ਕਹੀ ਹੈ ਜੀ ਕਿ ਅਸੀਂ ਇਹਦੇ ਤੇ ਤੁਰੰਤ ਕਾਰਵਾਈ ਕੀਤੀ ਆ। ਸੋ ਗੱਲ ਇਹ ਜੀ ਕਿ ਪੁਲਿਸ ਦੇ ਕਹਿਣ ਮੁਤਾਬਕ ਮੋਗਾ ਦੇ ਕਸਬਾ ਫਤਿਹਗੜ੍ਹ ਪੰਜਤੂਰ ਦੇ ਨੇੜੇ ਪਿੰਡ ਭੈਣੀ ਦੇ ਬੰਨ੍ਹ ਦੇ ਉੱਤੇ ਮੁਕਾਬਲੇ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਪੁਲਿਸ ਨੇ ਕਾਬੂ ਕੀਤਾ। ਤੇ ਪੁਲਿਸ ਮੁਖੀ ਅਜੇ ਗਾਂਧੀ ਨੇ ਗੱਲ ਕਹੀ ਆ ਵੀ ਪੁਲਿਸ ਦੀ ਮਿਹਨਤ ਦੇ ਨਾਲ ਇਹ ਸਭ ਕੁਝ ਹੋਇਆ ਤੇ ਸਾਨੂੰ ਜਾਣਕਾਰੀ ਮਿਲੀ ਸੀ ਵੀ ਇੱਥੇ ਬੰਦੇ ਲੁਕੇ ਹੋਏ ਆ, ਉਹਨਾਂ ਨੇ ਵੀ ਪੁਲਿਸ ਦੇ ਉੱਤੇ ਕਹਿੰਦੇ ਜੀ ਗੋਲੀਬਾਰੀ ਸ਼ੁਰੂ ਕਰਤੀ ਤੇ ਪੁਲਿਸ ਨੇ ਜਵਾਬੀ ਕਾਰਵਾਈ ਕਰਕੇ ਤਿੰਨੇ ਹਮਲਾਵਰ ਲੱਤਾਂ ਦੇ ਵਿੱਚ ਗੋਲੀਆਂ ਲੱਗਣ ਕਰਕੇ ਜ਼ਖਮੀ ਹੋ ਗਏ ਆ। ਹਮਲਾਵਰ ਲੰਡਾ ਗਰੁੱਪ ਦੇ ਨਾਲ ਸੰਬੰਧਿਤ ਆ, ਜੋ ਤਰਨਤਾਰਨ ਇਲਾਕੇ ਦੇ ਰਹਿਣ ਵਾਲੇ ਆ। ਡਾਕਟਰ ਕੰਬੋਜ ਨੇ ਜਿਹੜੇ, ਤੇ ਉਹਨਾਂ ਦੀ ਇਸ ਵੇਲੇ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੇ ਆ ਤੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੋਗਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਹੈ ਜੀ।
ਜੀ ਤੇ ਟਹਿਣਾ ਸਾਹਿਬ, ਉੱਧਰ ਅੱਗੇ ਵਧਦੇ ਹਾਂ ਜੀ, ਹੁਣ ਕਾਂਗਰਸ ਦੀ ਗੱਲ ਵੀ ਕਰ ਲਈਏ ਜਾਂਦੇ ਜਾਂਦੇ। ਕੀ ਹਾਲ ਚਾਲ ਨੇ ਕਾਂਗਰਸ ਦੇ? ਕਹਿੰਦੇ ਉਹਨਾਂ ਦੇ ਤਾਂ ਭਵਿੱਖ ਤੇ ਹੀ ਸਵਾਲ ਖੜੇ ਹੋਣ ਲੱਗ ਗਏ ਨੇ ਜੀ ਹੁਣ ਤੋਂ।
ਦੇਖੋ ਜੀ, ਅਕਾਲੀ ਦਲ, ਕਾਂਗਰਸ, ਕਿਸਾਨ ਜਥੇਬੰਦੀਆਂ ਤੇ ਸਿੱਖ ਜਥੇਬੰਦੀਆਂ, ਇਹਨਾਂ ਦਾ ਹਾਲ ਇੱਕੋ ਜਿਹਾ ਹੀ ਹੈ। ਗੱਲ ਇਹ ਆ ਕਿਉਂਕਿ ਜਿਹੜੀ ਕਾਂਗਰਸ ਆ ਉਹਨੂੰ ਇਸ ਗੱਲ ਦਾ ਤਾਂ ਫਿਕਰ ਹੈ ਵੀ ਭਾਈ ਮੁੱਖ ਮੰਤਰੀ ਸਾਡਾ ਹੋਵੇ, ਪਰ ਇਸ ਗੱਲ ਦਾ ਫਿਕਰ ਨਹੀਂ ਵੀ 59 MLA ਸਾਡੇ ਕਿਵੇਂ ਬਣਨਗੇ ਜੇ ਅੱਜ ਵਾਲੇ ਹਾਲਾਤ ਰਹੇ ਤਾਂ। ਉਹ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਇੱਕ ਪੋਸਟ ਪਾਈ ਹੈ ਲੱਗੇ ਕੱਲ, ਉਹ ਕਹਿੰਦੇ ਵੀ ਸਾਨੂੰ ਮੁੱਖ ਮੰਤਰੀ ਦਾ ਫਿਕਰ ਕਰਨ ਤੋਂ ਪਹਿਲਾਂ ਇਹ ਸੋਚਣਾ ਚਾਹੀਦਾ ਵੀ ਸਾਡੇ MLA ਪੂਰੇ ਕਿਵੇਂ ਹੋਣਗੇ, ਤੇ ਜਿਹੜੀਆਂ ਸਾਡੀਆਂ ਸਥਿਤੀਆਂ ਇਸ ਵੇਲੇ ਕੀ ਉਸ ਹਿਸਾਬ ਦੇ ਨਾਲ ਮੁੱਖ ਮੰਤਰੀ ਸਾਡੇ ਪੂਰੇ ਹੋਣਗੇ, ਸੌਰੀ MLA ਪੂਰੇ ਹੋਣਗੇ, ਵੀ ਸਾਡੇ 59 MLA ਘੱਟੋ ਘੱਟ ਚਾਹੀਦੇ ਆ। ਸੋ ਗੱਲ ਉਹਨਾਂ ਦੀ ਸਹੀ ਆ ਕਿ ਕਾਂਗਰਸ ਦੇ ਵਿੱਚ ਇਸ ਵੇਲੇ ਮੁੱਖ ਮੰਤਰੀ ਤਾਂ ਬਹੁਤ ਆ, ਪਰ ਕਾਂਗਰਸ ਦੇ ਕੋਲੇ ਵਿਧਾਇਕ ਹੈ ਨਹੀਂ ਗੇ। ਸੋ ਇਹ ਕਾਂਗਰਸ ਨੇ ਬੀਤੇ ਤੋਂ ਸਬਕ ਵੀ ਨਹੀਂ ਸਿੱਖਿਆ, ਲੜੀ ਜਾਂਦੇ ਆ, ਭਿੜੀ ਜਾਂਦੇ ਆ, ਮਾੜਾ ਚੰਗਾ ਕਹੀ ਜਾਂਦੇ ਆ ਇੱਕ ਦੂਜੇ ਨੂੰ, ਜਲੂਸ ਕੱਢੀ ਜਾਂਦੇ ਇੱਕ ਦੂਜੇ ਦਾ, ਤੇ ਫਿਰ ਕਹਿਣਗੇ ਵੀ ਅਸੀਂ ਜਿੱਤ ਕੇ ਦਿਖਾਵਾਂਗੇ। ਇਸ ਤਰੀਕੇ ਨਾਲ ਕੰਮ ਮੁਸ਼ਕਲ ਹੈ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।